ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਵੱਡੇ ਸਭਰਾ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ ਤਕਰੀਬਨ ਦੋਸਤੋ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਸਭਰਾ ਦੀ। ਹਰੀਕੇ ਪੱਤਨ ਵੀ ਕੋਈ ਬਾਰਾਂ ਤੇਰਾਂ ਕਿਲੋਮੀਟਰ ਰਹਿ ਜਾਂਦਾ ਤੇ ਕਿਰਤੋਵਾਲ ਪਿੰਡ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਸਭਰਾ ਦੇ ਹੈਗਾ।
ਲੱਗੇ ਰਹੇ
ਦੁਬਲੀ ਪਿੰਡ ਦੀ ਵੀ ਦੂਰੀ ਥੋੜੀ ਆ।
ਅਸੂ
ਤੇ ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਆਨਲਾਈਨ ਡਿਲੀਵਰੀ ਜਿਹੜੀ ਆ ਦੋਸਤੋ ਉਹ ਵੀ ਅਵੇਲੇਬਲ ਹੈਗੀ ਆ। ਤੇ ਫਿਲਹਾਲ ਅੱਜ ਜਿਹੜੀਆਂ ਵਹਿੜਾਂ ਦੋਸਤੋ ਤੁਹਾਨੂੰ ਪੰਜ ਕੁ ਨਗ ਜਿਹੜੇ ਆਪਾਂ ਦਿਖਾ ਦਿੰਦੇ ਆ, ਪੰਜ ਤੋਂ ਛੇ ਕੁ ਨਗ ਹੋਣਗੇ ਦੋਸਤੋ ਵਹਿੜਾਂ, ਉਹ ਦਿਖਾ ਦਾਂਗੇ। ਸੋ ਕੱਲੇ ਕੱਲੇ ਐਨੀਮਲ ਦੀ ਜਿਹੜੀ ਡਿਟੇਲ ਆ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਭਗਾ ਬੰਨੀ।
ਸੋ ਅੱਗੇ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਤੁਸੀਂ ਘਰ ਆਣ ਕੇ ਨਰਕ ਪਰਖ ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ। ਜਿਹੜਾ ਗੱਭਣ ਪਸ਼ੂ ਆਪਦਾ ਥਣਾਂ ਦੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਜ ਅਠਾਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਕੱਲ੍ਹ ਨੂੰ ਉਨੱਤੀ ਦਸੰਬਰ ਨੂੰ ਮਾਰਨਿੰਗ ਆਪਾਂ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸਾਹਿਬ ਤੋਂ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ, ਠੀਕ ਠਾਕ ਜੀ?
ਬੜੇ ਚੰਗੇ ਵੀਰ ਜੀ, ਆਪਦੇ ਸੁਣਾਓ।
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਸਾਹਿਬ, ਅੱਜ ਆਪਣੇ ਕੋਲ ਪਸ਼ੂ ਕਿੰਨੇ ਆ ਟੋਟਲ?
ਸੰਧੂ ਸਾਹਿਬ ਪੰਜ ਵਹਿੜਾਂ ਵਾਂ, ਜਿਹਦੇ ਵਿੱਚੋਂ ਦੋ ਸੂਈਆਂ ਵਾਂ ਤੇ ਤਿੰਨ ਗੱਬਣਾਂ ਵਾਂ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ, ਤੇ ਇੱਕ ਰਾਤ ਦੀ ਸੂਈ ਵਹਿੜ ਤੇ ਇੱਕ ਨੂੰ ਅੱਜ ਤੋਂ ਵੀਹ ਦਿਨ ਹੋ ਗਏ ਜੀ।
ਤੇ ਪੰਜ ਪੰਜ ਨਗ ਨੇ। ਹੂੰ ਹੂੰ
ਜ਼ਿਆਦਾਤਰ ਪਹਿਲਣਾਂ ਦੂਜਣਾਂ ਵਹਿੜਾਂ ਐਚ ਐਫ ਸੂਈ।
ਠੀਕ ਆ। ਤੇ ਸੂਈਆਂ ਦੋ ਹੀ ਆ, ਤਿੰਨ ਗੱਭਣ?
ਹਾਂਜੀ ਹਾਂਜੀ, ਸੂਈਆਂ ਦੋ ਜੀ।
ਠੀਕ ਹੈ ਜੀ।
ਹਾਂਜੀ, ਆਹ ਵੱਛੀ ਦੋ ਬੜੇ ਵਧੀਆ ਸੰਧੂ ਸਾਹਿਬ, ਕੋਈ ਫਰਿਆਦ ਨਹੀਂ ਆਊਗੀ ਜੀ, ਬਿਲਕੁਲ ਚਵਾਈ ਓਕੇ ਆ।
ਤੇ ਚੰਗੀਆਂ ਬਾਕੀ ਚਵਾ ਪਸਮਾ ਚੰਗੇ ਵਧੀਆ ਵੜਾਂ ਦੇ? ਠੀਕ ਹੈ ਜੀ, ਠੀਕ ਹੈ।
ਬਾਕੀ ਕਿਸੇ ਨੇ ਆਨਲਾਈਨ ਵੀ ਲੈਣੀ ਹੋਵੇ ਕੋਈ ਗੱਲ ਨਹੀਂ, ਇਸ ਤਰ੍ਹਾਂ ਭੇਜ ਦਾਂਗੇ। ਥਣਾਂ ਦੀ ਗਾਰੰਟੀ ਹੈ ਜੀ ਆਪਣੀ।
ਹੂੰ ਹੂੰ ਹੂੰ
ਥਣ 'ਚ ਕੋਈ ਵੀ ਭੂਰ ਛੱਟਾ ਹੋਵੇ ਆਪਣੇ ਪੈਸੇ ਵਾਪਸ ਲੈ ਸਕਦਾ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਕਰ ਲੈਂਦੇ ਆ। ਪਹਿਲੇ ਨੰਬਰ ਵਾਲੀ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਆ।
ਇਹ ਸੰਧੂ ਸਾਹਿਬ ਦੋਂਦੀ ਚੌਗੀ ਦੋਂਦੀ ਵੱਛੀ ਆ, ਪਹਿਲਣ ਆ ਤੇ ਰਾਤ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ
ਅੱਛਾ ਜੀ, ਹਾਂਜੀ, ਠੀਕ ਆ।
ਤੇ ਚਵਾਈ ਚਵਾਈ ਓਕੇ ਬਿਲਕੁਲ, ਭੂਰ ਛੱਟਾ ਨਹੀਂ ਕੋਈ, ਵਧੀਆ ਮੇਲ ਕਾਫ ਆ।
ਬੱਚਾ ਕੀ ਮਗਰ ਤੇ? ਵੱਛਾ। ਇਹ ਕੱਲ ਰਾਤ ਹੀ ਸੂਈ ਆ?
ਹਾਂਜੀ ਬੱਚਾ। ਹਾਂਜੀ,
ਠੀਕ ਹੈ ਜੀ, ਕੱਲ ਰਾਤ ਹੀ ਦੋਸਤੋ ਸੂਈ ਆ, ਮੇਲ ਕਾਫ ਆ, ਪਹਿਲਾ ਸੂਆ, ਦੋਂਦੀ ਚੌਕੀ ਵੱਛੀ ਆ, ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਤੋਰ ਦਿੰਨੇ ਆ।
ਹੌਲੀ ਹੌਲੀ।
ਆਹ ਕਰੋ ਚੈੱਕ ਜੀ। ਅੱਛਾ, ਬੌਲਾ ਅੱਜ ਦੂਜੇ ਡੰਗ, ਹੁਣ ਤੀਜੇ ਟਾਈਮ ਦੀ ਚਵਾਈ ਹੋਣੀ ਬੌਲੇ ਤੇ?
ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਖਾਲੀ ਹੋ ਗਈ, ਸਾਫ਼ ਹੋ ਗਈ ਬੌਲੇ ਤੋਂ?
ਹਾਂ ਸਾਫ਼ ਕੀਤੀ ਆ ਸੰਧੂ ਸਾਹਿਬ ਬਿਲਕੁਲ।
ਹਾਂਜੀ।
ਇਹ ਵਕਤ ਬਾਰਾਂ ਤੇਰਾਂ ਲੀਟਰ ਬੋਲਾ, ਵੀਹ ਤੋਂ ਪਲੱਸ ਦੀ ਉਮੀਦ ਹੈ ਜੀ।
ਹੂੰ ਲਓ ਵੀ ਦੋਸਤੋ, ਬਾਰਾਂ ਤੇਰਾਂ ਲੀਟਰ ਜਿਹੜਾ ਹੁਣ ਬੌਲਾ।
ਹਾਂਜੀ, ਏ ਬੀ ਐਸ ਸੀਮਨ ਦੀ ਆ ਖੁਦ ਵੀ ਤੇ।
ਹੂੰ ਇਹ ਆਪ?
ਹਾਂਜੀ, ਏ ਬੀ ਐਸ ਸੀਮਨ ਦੀ, ਪਿੱਛੇ ਕਾਫ ਵੀ ਏ ਬੀ ਐਸ ਸੀਮਨ ਦਾ ਹੀ ਆ।
ਠੀਕ ਹੈ ਜੀ। ਸੋ ਮਗਰ ਜਿਹੜਾ ਦੋਸਤੋ ਬੱਚਾ ਮੇਲ ਕਾਫ ਆ, ਉਹ ਵੀ ਏ ਬੀ ਐਸ ਸੀਮਨ ਦਾ ਹੀ ਆ।
ਹਾਂਜੀ, ਲੈ ਲਿਆ ਸੰਧੂ ਸਾਹਿਬ।
ਤੇ ਲੈ ਆਓ ਜੀ, ਲੈ।
ਬਰੀਡ ਬਹੁਤ ਜ਼ਿਆਦੀ, ਬਾਕੀ ਬਰੀਡ ਚੈੱਕ ਕਰੋ, ਬਰੀਡ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਫੇਸ ਕੁਆਲਿਟੀ
ਠੀਕ ਆ, ਕੋਈ ਨਹੀਂ, ਮਾੜੀ ਕੰਟਰੋਲ ਕਰ ਲਓ, ਬੱਚਾ ਮਗਰ ਨਾ, ਬੱਚੇ ਕਰਕੇ ਭੱਜਦੀ, ਕੋਈ ਗੱਲ ਨਹੀਂ।
ਖੁੱਲਾ ਲਾ ਖਲਾ ਲਾ। ਹਾਂਜੀ ਹਾਂਜੀ, ਨਾਲੇ ਫਾਰਮ ਦੇ ਵਿੱਚ ਖੁੱਲੀ ਆਈ ਰਹੀ ਜੀ, ਇਹਨੂੰ ਚ ਰੱਸੀ ਵੀ ਨਹੀਂ ਪਈ।
ਹੂੰ ਠੀਕ ਆ,
ਨਹੀਂ ਨਹੀਂ, ਖੁੱਲਾ ਖਲਾ ਲਾ ਖਲਾ ਲਾ।
ਠੀਕ ਆ, ਦੇਖੋ ਠੀਕ। ਔਰ ਡਾਕਟਰ ਸਾਹਿਬ ਮਗਰ ਜਿਹੜਾ ਇੱਕ ਬੱਚਾ ਮਾ ਫੋਟ।
ਹਾਂ ਨਹੀਂ, ਉਤਰਾ ਹੀ ਆ ਸੰਧੂ ਸਾਹਿਬ, ਕੋਈ ਚੱਕਰ ਹੀ ਨਿਕਲੇ ਬੰਨੇ ਚੈੱਕ ਕਰਾਓ ਥਾਣਾ, ਬੜੇ ਵਧੀਆ, ਕੋਈ ਗੱਲ ਹੀ ਨਹੀਂ ਹੋ ਜੀ।
ਅੱਛਾ ਜੀ, ਅੱਛਾ ਜੀ, ਚਾਰੇ ਥਣ ਚੱਲਦੇ ਆ, ਇੱਕ ਪੰਜਵੀਂ ਫੋੜ ਮਗਰ ਜਿਹੜੀ ਦੋ ਥਣ ਮਗਰ।
ਆਹ ਦੇਖੋ ਨਾ ਨਾ ਨਾ, ਉਹ ਨਹੀਂ ਸੰਧੂ ਸਾਹਿਬ ਚ ਆਪਾਂ ਛੇੜਿਆ ਵੀ ਨਹੀਂ ਨਾ ਚੱਲਦਾ ਹੈ, ਵੈਸੇ ਹੀ ਕੁਦਰਤੀ ਰੱਬ ਵੱਲੋਂ ਹੀ ਆ।
ਅੱਛਾ ਜੀ,
ਥਾਨ ਚੈੱਕ ਕਰਾ ਦਿਓ, ਥਾਨ ਬਹੁਤ ਸੋਹਣਾ ਲੱਗਾ।
ਠੀਕ ਆ। ਆ ਲਓ ਜੀ। ਸੋ ਅਗਲੇ ਜਿਹੜੇ ਦੋਸਤੋ ਥਣ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਚਾਰ ਥਣ ਜਿਹੜੇ ਬਿਲਕੁਲ ਪ੍ਰੋਪਰ ਉਹ ਚੱਲਦੇ, ਜਿਹੜੀ ਫੋੜ ਪਿੱਛੇ ਛਾਂਗ ਜੀ ਬੱਚੇ ਤੁਹਾਨੂੰ ਲੱਗੇ ਨਜ਼ਰ ਆ ਰਹੇ ਆ ਦੋਸਤੋ, ਉਹ ਨਹੀਂ ਚੱਲਦੇ, ਠੀਕ ਆ।
ਚੱਲ
ਨਾ ਹੀ ਵੀਰਾਂ ਦਾ ਆਪਾਂ ਛੇੜਿਆ ਤੇ ਨਾ ਹੀ ਚੱਲਦੇ ਆ। ਸੋ ਚਾਰੇ ਥਣ ਵਰਦੇ ਆ, ਕੋਈ ਵੀਰਾਂ ਦੇ ਬੌਲੇ ਦੇ ਉੱਤੇ ਚੱਲਦੀ ਪਈ ਆ, ਕੋਈ ਤਸੱਲੀ ਕਰ ਸਕਦਾ, ਠੀਕ ਆ। ਕੱਦ ਕੁੱਦ ਚੰਗਾ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਦੋਸਤੋ, ਚੰਗੀ ਕੱਦ ਕੱਦ ਕਾਠੀ ਦੀ ਆ, ਠੀਕ ਆ।
ਬਰੀਡ ਚੰਗੀ ਹੈ ਜੀ ਸੰਧੂ ਸਾਹਿਬ,
ਬਸ ਨਾਰਮਲ ਇੱਕ ਜਿਵੇਂ ਥੋੜ੍ਹੇ ਜਿਹੇ ਕਈ ਨਾ ਪਸ਼ੂ ਦੇ ਸਿੰਗ ਸੁੰਗ ਦਗਾਉਣੋਂ ਰਹਿ ਜਾਂਦੇ ਆ, ਸਿੰਗ ਸੁੰਗ ਜਿਹੜੇ ਤੁਹਾਨੂੰ ਥੋੜ੍ਹੇ ਝੁੰਗੀ ਜਿਹੜੀ ਆ ਦੋਸਤੋ, ਆਹ ਵੇਖੋ ਜੀ, ਠੀਕ ਆ। ਸਿੰਗ ਦਰਮਿਆਨੇ ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੇ ਸਿੰਗ ਦਰਮਿਆਨੇ ਹੈਗੇ ਆ, ਠੀਕ ਆ।
ਬਾਕੀ ਠੰਡੀ ਸੀਲ ਸੰਧੂ ਸਾਹਿਬ ਬਿਲਕੁਲ ਹੀ, ਬਰੀਡ ਬਹੁਤ ਜ਼ਿਆਦਾ।
ਹੂੰ ਆਹ ਲਓ ਜੀ, ਠੀਕ ਆ। ਤੇ ਹੁਣ ਸਾਹਿਬ ਬਾਰਾਂ ਤੇਰਾਂ ਬਾਰਾਂ ਤੇਰਾਂ ਬੌਲੇ ਤੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਵਕਤ ਦੋ ਚਵਾਈਆਂ ਕੀਤੀਆਂ ਵਾ ਤੇ ਇੱਕ ਟਾਈਮ ਦਾ ਛੇ ਤੋਂ ਸੱਤ ਲੀਟਰ ਚੋਇਆ ਵਾ।
ਅੱਛਾ ਜੀ, ਠੀਕ ਆ ਜੀ,
ਬਾਕੀ ਉਮੀਦ ਚੰਗੀ ਆ, ਵੀਹ ਤੋਂ ਪਲੱਸ ਹੀ ਜਾਊਗੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਹੌਲੀ ਹੌਲੀ ਖਿਲਾਰ ਲਾ।
ਲਓ ਜੀ, ਆ ਲਓ ਲਓ ਵੀ ਦੋਸਤੋ, ਬਾਰਾਂ ਤੇਰਾਂ ਹੁਣ ਜਸਟ, ਕਿਉਂਕਿ ਅਜੇ ਦੂਜਾ ਦਿਨ ਹੈ ਅੱਜ ਸੂਈ ਨੂੰ। ਆ ਤੋਰ ਲਓ, ਸੰਭਲ ਕੇ ਤੋਰ ਲਓ। ਦੂਜਾ ਦਿਨ ਅੱਜ, ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਜਿਹੜੀ ਹੁਣ ਚੱਲਦੀ ਆ।
ਬਾਕੀ ਜਵਾਨ ਵੱਛੀ ਆ ਜੀ, ਤੋਰ ਤੋਂ ਪਾ ਲੱਗ ਜਾਂਦਾ ਜੀ, ਤੋਰ ਬਹੁਤ ਸੋਹਣੀ,
ਹਾਂ ਆ ਲਓ, ਆ ਲਓ ਜੀ।
ਥਾਨ ਥੁਨ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ।
ਹੂੰ
ਬਾਕੀ ਉਹ ਜੀ ਨਹੀਂ ਵੈੜ ਕੋਈ, ਬਹੁਤ ਚੰਗੀ।
ਆ ਕਰੋ ਚੈੱਕ ਜੀ, ਠੀਕ ਆ। ਅੱਛਾ ਸਾਹਿਬ ਵੀਰ, ਕੀ ਦੀ ਮੰਗ ਕਰਦੇ ਆ, ਕਿੰਨਾ ਲੈਣ ਦੇਣ?
ਸੰਧੂ ਸਾਹਿਬ ਸੱਠ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ।
ਸੱਠ ਦੀ, ਠੀਕ ਆ ਜੀ।
ਹਾਂਜੀ, ਕੋਈ ਦੂਰੋਂ ਨੇੜੋਂ ਵੀਰ ਭੈਣ ਭਰਾ ਆਪਣਾ ਆਉਂਦਾ ਵਾ ਤੇ ਛੋਟ ਛੱਪਾ ਕਰ ਦਾਂਗੇ ਚੰਗਾ ਵੀਰੇ।
ਹਾਂ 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 ਆ ਮਾਨ ਤਾਨ ਪੂਰਾ ਕਰ ਦਿਓ।
ਹਾਂਜੀ, ਇਤਮਾਨ ਕਰਾਂਗੇ ਫੁੱਲ।
ਹੈਂ ਆ ਨਹੀਂ ਪੂਰਾ ਸੂਹ ਤੱਕ ਚੱਡਾ।
ਬਾਕੀ ਤੂੰ ਤੱਕ ਚੱਡਾ ਲੱਗਾ ਵੇਖ ਲਓ, ਇਹ ਨਿਸ਼ਾਨੀ ਸਭ ਤੋਂ ਵੱਡੀ ਗੱਲ ਹੁੰਦੀ ਆ, ਇਹਦਾ ਚੱਡਾ ਤੂੰ ਤੱਕ ਆ।
ਹਾਂ ਆ ਬਿਲਕੁਲ।
ਹਾਂਜੀ,
ਤੇ ਬਾਕੀ ਦੋਸਤੋ ਜਿੰਨਾ ਵੀ ਇਹ ਨਿੱਗਰ ਲੇਵਾ, ਮਾੜੀ ਜੀ ਲੇਵੇ ਦੂਜੇ ਤੇ ਧੁੰਨ ਤੇ ਮਾੜੀ ਜੀ ਭਲ ਜੀ ਹੈਗੀ ਆ ਦਰਮਿਆਨੀ, ਬਾਕੀ ਲੇਵਾ ਨਿੱਗਰ ਆ, ਜਿੰਨਾ ਲੇਵਾ ਸਾਰਾ ਜਿੰਨਾ ਨਿੱਗਰ ਆ, ਲੇਵੇ ਤੇ ਕੋਈ ਜ਼ਿਆਦਾ ਭਲ ਨਜ਼ਰ ਨਹੀਂ ਆਊਗੀ ਤੁਹਾਨੂੰ, ਠੀਕ ਆ।
ਪਹਿਲੇ ਨਾ ਵੱਛੀਆਂ ਨੂੰ ਸੰਧੂ ਸਾਹਿਬ ਹੁੰਦੀ ਹੁੰਦੀ ਹੈ ਜੀ, ਤੁਹਾਨੂੰ ਪਤਾ ਹੈ,
ਤੇ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਬਿਲਕੁਲ ਡੱਬੀ ਵੱਛੀ ਹੈ, ਚੰਗੀ ਆ।
ਚੰਗਾ ਪ੍ਰਿੰਟ ਹੈ, ਚੰਗੀ ਬਰੀਡ ਹੈ। ਹਾਂਜੀ ਹਾਂਜੀ,
ਤੇ ਅਗਲੀ ਜਿਹੜੀ ਵੈੜ ਉਹ ਵੀ ਕੱਢ ਕੇ ਬਾਹਰ ਲੈ ਆਈਏ ਜੀ।
ਇਹ ਸੰਧੂ ਸਾਹਿਬ ਗੱਭਣ ਜੇ ਤੇ ਤੇਰਾਂ ਦਿਨ ਬਾਕੀ ਇਹਦੇ।
ਹਾਂਜੀ, ਗੱਬਣ ਤੇ ਸੂਆ ਸਾਹਿਬ ਕਿੰਨਵਾਂ ਸੁੰਦੀ ਆ
ਇਹ ਦੂਜਾ ਪਹਿਲੇ ਨੇ ਸੰਧੂ ਸਾਹਿਬ ਪੱਚੀ ਲੀਟਰ ਦੁੱਧ ਦਿੱਤਾ ਤੇ ਪੱਚੀ ਪੱਚੀ ਦੀ ਆਪਣੀ ਗਰੰਟੀ ਆ।
ਪਹਿਲਣ ਨੇ?
ਵੀਹ ਤੋਂ ਘੱਟ ਕੱਢੇ ਤੇ ਆਪਣੇ ਘਰੇ ਗਾਂ ਵਾਪਸ ਲੈ ਕੇ ਆਪਣੇ ਪੈਸੇ ਲੈ ਜੇ, ਇਹ ਕਹਿਣ ਦੀਆਂ ਗੱਲਾਂ ਨਹੀਂ ਆ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਤੇ ਅੱਛਾ ਸਾਹਿਬ ਹੁਣ ਦਿਨ ਲੈ ਜਾਊ ਕੋਈ ਦੋ ਹਫ਼ਤੇ ਕੋਈ?
ਸੰਧੂ ਸਾਹਿਬ ਇਹਦੇ ਤੇਰਾਂ ਦਿਨ ਬਾਕੀ ਆ ਇਹ ਵਕਤ।
ਆ ਦੋ ਬਾਰਾਂ ਚੌਦਾਂ ਬਾਰਾਂ ਚੌਦਾਂ ਦਿਨ ਹਜੇ।
ਹਾਂਜੀ, ਦੋ ਹਫ਼ਤੇ ਬਾਕੀ। ਹਾਂ, ਇੱਕ ਦੋ ਦਿਨ ਸੰਧੂ ਸਾਹਿਬ ਉੱਤੇ ਵੀ ਖੜ ਸਕਦੀ ਆ।
ਹਾਂ ਹਾਂ
ਬਾਕੀ ਕੱਦ ਤੋਂ ਵੇਖ ਸਕਦੇ, ਵਜਨ ਵੇਖ ਸਕਦੇ, ਬਰੀਡ ਚੰਗੀ, ਨਸਲ ਚੰਗੀ ਆ।
ਬਿਲਕੁਲ। ਸੋ ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕੰਪੈਕਟ ਜਿਹਾ ਆਰਡਰ, ਇੱਕ ਫਿਕਸ ਜਿਹਾ ਆਰਡਰ ਬਣਾ ਕੇ ਤਿਆਰ ਕਰੂਗੀ।
ਇਹ ਇੱਕ ਘਰੋਂ ਆਈਆਂ ਸੰਧੂ ਸਾਹਿਬ ਲੈ ਲੈ ਵਹਿੜਾਂ।
ਤੇ ਬਿਲਕੁਲ ਕਸਮੇ ਲੇਵੇ ਦੀ ਹੋਊਗੀ ਵੀ ਜਿਵੇਂ ਆਪਾਂ ਕਹਿ ਲਈਏ ਨਾ ਵੀ ਇੱਕ ਨਸਲ ਬਰੀਡ ਨੂੰ ਲੇਵਾ ਲੱਗਾ ਹੁੰਦਾ, ਠੀਕ ਆ।
ਬੂਥੀ ਚੈੱਕ ਕਰਾਓ, ਨਸਲ ਬਰੀਡ ਚੈੱਕ ਕਰਾ ਦਿਓ।
ਤੇ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਕਰੋ ਚੈੱਕ।
ਬਰੀਡ ਬਹੁਤ ਜ਼ਿਆਦਾ ਲਾਈਟ ਚਮਕ। ਬਾਕੀ ਇਧਰ ਨੂੰ ਫੇਸ
ਆਹ ਲਓ ਜੀ, ਫੇਸ ਫੂਸ ਕੁਆਲਿਟੀ ਮਾੜਾ ਮੂੰਹ ਇਹਨੂੰ ਕਰਿਓ। ਆਹ ਲਓ,
ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਵਹਿੜ ਆ।
ਲਓ ਜੀ,
ਹੌਲੀ ਹੁਣ ਥੋੜਾ ਹੌਲੀ ਹੌਲੀ ਖਿਲਾਰ।
ਠੀਕ ਆ ਜੀ, ਮੋੜ ਗਏ।
ਠੰਡੀ ਸੀਲ ਸੰਧੂ ਸਾਹਿਬ, ਜਿਤਨਾ ਮਰਜ਼ੀ ਕੋਈ ਜੀ। ਅਗਲੇ ਬੰਨੇ ਵੇਖ ਲਓ, ਪੂਰੇ ਲਾਏ ਪਈ ਆ ਸੰਧੂ ਸਾਹਿਬ ਉਤਰਾ ਖਿਲਾਰ ਦੇ।
ਹੂੰ ਆਹ ਲਓ ਜੀ। ਸੋ ਥਣ ਥੁਣ ਦੀ ਆ ਕੁਆਲਿਟੀ ਆ ਦੋਸਤੋ, ਠੀਕ ਆ। ਸੋ ਮੁੱਠੀ ਥਣ ਆ, ਹੱਥੀ ਚਬਾਈ ਵਾਲਾ ਥਣ ਲੱਗਾ ਵੈੜ ਦੇ। ਜਿਉਂ-ਜਿਉਂ ਲੇਵਾ ਭਰਨਾ ਦੋਸਤੋ ਸ਼ੁਰੂ ਕਰੂਗੀ ਜਾਂ ਹੁਣ ਦੇ ਲਾਏ ਪਈ ਆ।
ਸੰਧੂ ਸਾਹਿਬ, ਗੱਬਨ ਦਾ ਇਹ ਫਾਇਦਾ ਹੁੰਦਾ ਕਿ ਦੋ ਚਾਰ ਦਿਨ ਆਪਾਂ ਵੰਡ ਤੇ ਤੂੜੀ ਪੱਠੇ ਤੇ ਜਿਸ ਤਰ੍ਹਾਂ ਪਾਉਣੇ ਆ ਉਸ ਤਰ੍ਹਾਂ ਲੱਗ ਜਾਂਦੀ ਆ।
ਹੂੰ
ਬਾਕੀ ਚਵਾਈ ਚੁਈ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਿਲਕੁਲ,
ਕੋਈ ਦੂਰੋਂ ਨੇੜਿਓਂ ਵੀਰ ਮੇਰਾ ਆਉਂਦਾ ਵਾ ਤੇ ਬੇਝਿਜਕ ਕੇ ਆਵੇ।
ਹਾਂਜੀ ਹਾਂ, ਥੋੜਾ ਤੋਰ ਲਈਏ, ਤੋਰ ਲਓ, ਆ ਤੋਰ ਦੋ ਥੋੜਾ ਜਿਹਾ।
ਚੰਗੀ ਬਰੀਡ ਆ, ਚੰਗੀ ਨਸਲ ਆ। ਤੋਰ ਦੇ ਪਿੱਛੇ
ਲਓ ਜੀ। ਸੋ ਥਣ ਜਿਹੜਾ ਦੋਸਤੋ ਸੋਹਣਾ ਬਣਾਊਗੀ, ਹਜੇ ਤਾਂ ਜਸਟ ਇੱਕ ਲਾਏ ਪਈ ਆ, ਬਾਰਾਂ ਤੇਰਾਂ ਤੇਰਾਂ ਦਿਨ ਹਜੇ ਪੈਂਡਿੰਗ ਆ, ਠੀਕ ਆ।
ਫਾਰਮ ਦੀ ਵੈੜ ਸੰਧੂ ਸਾਹਿਬ,
ਵੱਡੇ ਕੱਦ ਕਾਠ ਦੀ ਆ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਵੱਡੀ ਹਾਈਟ ਆ, ਠੀਕ ਆ।
ਫੁੱਲ ਵਜਨ ਆ
ਬੇਲ ਬੂਲ ਵੀ ਸੋਹਣੀ ਆ ਬੈੜ ਦੀ ਤੇ ਕੱਦ ਕੁੱਦ ਵੀ ਚੰਗਾ, ਵਜਨ ਵਜਨ ਵੀ ਚੰਗਾ। ਬਾਕੀ ਤੁਹਾਡੇ ਸਾਹਮਣੇ ਆ ਜਿੰਨਾ ਵੀ ਆ। ਆਹ ਤੁਸੀਂ ਸਰੀਰਕ ਬਣਤਰ ਦੇਖ ਲਈ ਆ ਪੂਰੀ ਤੇ ਥਣ ਥੁਣ ਜਿਹੜਾ ਪੂਰਾ ਮੁੱਠੀ ਆ, ਠੀਕ ਆ ਜੀ। ਜਿੰਨਾ ਵੀ ਇੱਕ ਵਾਰੀ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾਉਣੇ ਆ।
ਸੰਧੂ ਸਾਹਿਬ, ਫੁੱਲ ਨਾੜਾਂ ਕੱਢੂਗੀ ਵੱਛੀ।
ਆਹ ਲਓ, ਹਾਂ ਤੋਰ ਲਓ ਜੀ, ਤੋਰ ਲਈਏ।
ਚੱਲ ਬੇਟਾ। ਬਾਕੀ ਸੰਧੂ ਸਾਹਿਬ ਬੰਨੀ ਨਹੀਂ ਉਹਨਾਂ ਵੀ, ਐ ਫਾਰਮ 'ਚ ਘੁੰਮਦੀ ਰਹੀ ਖੁੱਲੇ।
ਹਾਂ, ਖੁੱਲੇ ਪਸ਼ੂ ਰਹਿੰਦੇ ਆ ਜ਼ਿਆਦਾਤਰ ਫਿਰ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ।
ਆਹ ਲਓ,
ਵੇਖ ਲਓ, ਮੇਰਾ ਵੀ ਪੰਜ ਫੁੱਟ ਤੇ ਅੱਠ ਇੰਚ ਕੱਦ ਆ, ਹਾਈਟ ਵੇਖ ਲਓ ਕਿੰਨੀ ਏ।
ਹਾਂਜੀ ਹੂੰ
ਇਹ ਛੋਟੀ ਹਾਈਟ ਦੀ ਵੱਛੀ ਨਹੀਂ ਆ।
ਨਹੀਂ, ਚੰਗੀ ਵੱਡੀ ਬੈੜ ਆ, ਜਦੋਂ ਆਪਾਂ ਦੱਸਤਾ ਵੀਰ ਜੀ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਉਮੀਦ ਹੈ ਪੱਚੀ ਤੋਂ ਪਲੱਸ ਹੀ ਜਾਊਗੀ।
ਹੂੰ
ਜੇ ਵੀਰ ਤੋਂ ਲਈ ਸੰਧੂ ਸਾਹਿਬ, ਉਹਨੇ ਕਿਹਾ ਪੱਚੀ ਲੀਟਰ ਵੀ ਦੁੱਧ ਕੱਢੇ ਨਾ ਤੇ ਵਾਪਸ ਭੇਜ ਦਿਓ ਮੇਰੇ ਘਰੇ।
ਅੱਛਾ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਚਬਾ ਦੂਗੀ ਐਡੀ ਵੱਡੀ ਬੈੜ ਨੂੰ। ਵੈਸੇ ਐਚ ਐਫ ਬਰੀਡ ਦੇ ਵਿੱਚ ਆ, ਬੈੜ ਦੀ ਕੋਈ ਮਿਆਦ ਨਹੀਂ, ਜਿੰਨਾ ਵੀ ਕਹੀ ਉਹਨੇ ਦੁੱਧ ਪਾ ਦਿੰਦੇ ਪਸ਼ੂ। ਤੇ ਇਹ ਦੋਸਤੋ ਸੈਕਿੰਡ ਨੰਬਰ ਤੇ ਬੈੜ ਸੀਗੀ। ਸੋ ਚੰਗੀ ਸੋਹਣੀ ਹਾਈਟ, ਕੱਦ ਪੂਰਾ ਜਿਹੜਾ ਵੱਡਾ, ਠੀਕ ਆ। ਤੇ ਸਭ ਵੀਰ ਕਿੰਨੀ ਦੀ ਡਿਮਾਂਡ ਕਰਦੇ ਆ?
ਆਹ ਕੱਢ ਵੱਛੀ। ਇਹ ਸੰਧੂ ਸਾਹਿਬ, ਲੋਕ ਤੇ ਏਡੀ ਏਡੀ ਵੱਛੀ ਦਾ ਨੱਬੇ ਵੀ ਕਰੀ ਜਾਂਦੇ, ਪਚਾਨਵੇਂ, ਪਰ ਆਪਾਂ ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂ, ਪਝੱਤਰ ਦੀ ਵੀ ਯੈਸ ਨੋ ਹੀ ਹੈ ਕਿ ਵਿੱਚ ਹੈਗਾ ਥੋੜਾ ਬਹੁਤਾ?
ਹਾਂਜੀ ਸੰਧੂ ਸਾਹਿਬ, ਜੈਸ ਕੋਈ ਨਹੀਂ ਸੰਧੂ ਸਾਹਿਬ, ਤੁਹਾਡੇ ਚੈਨਲ ਕਰਕੇ ਆਪਾਂ ਛੋਟ ਛੱਪਾ ਫੁੱਲ ਕਰਾਂਗੇ, ਮਾਨ ਤਾਨ ਕਰਾਂਗੇ ਜੀ।
ਚਲੋ ਮਾਨ ਤੁਹਾਨੂੰ ਜਿੰਨਾ ਵੀ ਹੋਇਆ ਜ਼ਰੂਰ ਕਰਨਾ ਆਪਾਂ,
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਦੂਰੋਂ ਨੇੜੇ ਆਉਂਦਾ, ਉਮੀਦ ਕਰਕੇ ਆਉਂਦਾ ਵਾ।
ਬਿਲਕੁਲ। ਤੇ ਅਗਲੀ ਵਾਰ ਸਾਹਿਬ ਵੀਰ ਕੱਢ ਲਈਏ ਕਿਹੜੀ ਆ?
ਹਾਂਜੀ ਹਾਂਜੀ। ਇਹ ਚੌਗੀ ਵੱਛੀ ਆ ਪ੍ਰਧਾਨ,
ਮੂੰਹ ਲਿਆਓ ਕੱਢ ਦੋ ਅਗਲੀ ਵੱਛੀ।
ਲਾਗੂ ਫੜਿਆ ਕਰੋ ਜੀ।
ਸੋ ਚੌਗੀ ਵੱਛੀ ਆ ਦੋਸਤੋ ਜਿਹੜੀ ਅਗਲੀ ਦਿਖਾਉਣੀ ਆ। ਪਹਿਲਣ ਹੀ ਆ ਦੂਜੇ ਸੂਏ?
ਇਹ ਪਹਿਲਣ ਸੰਧੂ ਸਾਹਿਬ, ਪਹਿਲਣ।
ਪਹਿਲਾ ਸੂਆ ਦੋਸਤੋ, ਫਸਟ ਲੋਕੇਸ਼ਨ ਦੇ ਵਿੱਚ।
ਦੰਦ ਵੀ ਚੈੱਕ ਕਰਾਵਾਂਗੇ, ਚਾਰ ਦੰਦ ਦੇ ਵੱਛੀ ਆ।
ਅੱਛਾ ਜੀ,
ਇਹ ਵਕਤ ਪੰਦਰਾਂ ਲੀਟਰ ਦੁੱਧ ਚਵਾ ਕੇ ਦੇਵਾਂਗੇ ਜੀ।
ਠੀਕ ਆ ਜੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਤੇਰਾਂ ਲੀਟਰ ਦੀ ਆਪਣੀ ਗਾਰੰਟੀ ਰਹੂਗੀ।
ਆ
ਜੇ ਇੱਥੇ ਕੋਈ ਚਾਹੁੰਦਾ ਵੀਰ ਆਪਣਾ ਭੈਣ ਭਰਾ, ਇੱਥੇ ਪੰਦਰਾਂ ਲੀਟਰ ਦੀ ਜੀ ਚਵਾ ਦਾਂਗੇ ਦੋ ਟਾਈਮ।
ਆ ਜੀ, ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਜੀ, ਮਗਰ ਵੱਛੀ ਆ।
ਲਓ ਦੋਸਤੋ, ਪਹਿਲਣ ਵੱਛੀ ਆ ਤੇ ਸੂਈ ਨੂੰ ਸਾਹਿਬ ਮਗਰ ਵੱਛੀ ਆ।
ਹਾਂਜੀ,
ਅੱਛਾ ਜੀ, ਤੇ ਚੌਦਾਂ ਕੁ ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਵੀਰ ਦੱਸ ਰਿਹਾ ਵੀ ਹਾਜ਼ਰ ਆ ਚੌਦਾਂ ਕਿਲੋ।
ਪੱਕਾ ਗਾਰੰਟੀ ਆ ਜੀ ਚੌਦਾਂ ਲੀਟਰ ਦੀ, ਚੌਦਾਂ ਤੋਂ ਪੰਦਰਾਂ ਹੀ। ਜੇ ਕੋਈ ਮੇਰਾ ਵੀਰ ਭੈਣ ਭਰਾ ਇੱਥੇ ਆਣ ਕੇ ਚੋਣਾ ਚੋਣਾ ਚਾਹੁੰਦਾ ਹੈ, ਇੱਥੇ ਚਵਾ ਦਾਂਗੇ।
ਹਾਂਜੀ, ਠੀਕ ਆ ਜੀ।
ਤੇ ਜੇ ਕੋਈ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ ਤੇ ਫਿਰ ਇਹਦੀ ਤੇਰਾਂ ਲੀਟਰ ਦੀ ਪੱਕੀ ਗਾਰੰਟੀ ਹੈ।
ਹੂੰ, ਠੀਕ ਹੈ ਜੀ। ਲਓ ਵੀ ਦੋਸਤੋ, ਜਿੱਦਾਂ ਵੀ ਤੁਹਾਡੀ ਇੱਛਾ ਹੋਈ ਉੱਦਾਂ ਤੁਸੀਂ ਕਰ ਲਿਓ। ਆਨਲਾਈਨ ਕੋਈ ਵੀਰ ਚਵਾਉਣੀ ਚਾਹੁੰਦਾ ਤਾਂ ਦੋ ਟਾਈਮ ਆਨਲਾਈਨ ਵੀਡੀਓ ਕਾਲ ਤੇ ਵੀ ਚਵਾ ਕੇ ਤੁਸੀਂ ਤਸੱਲੀ ਕਰ ਸਕਦੇ ਜੀ।
ਦੰਦ ਵੀ ਸੰਧੂ ਸਾਹਿਬ ਚੈੱਕ ਕਰਾਉਣਾ, ਚੌਗੀ ਹੈ ਜੇ।
ਤੇ ਆਹ ਲਓ ਜੀ,
ਆਹ ਵੇਖ ਲਓ ਸੰਧੂ ਸਾਹਿਬ, ਇਹ ਚੌਗੀ ਜੇ।
ਲਓ ਲਓ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਚਾਰ ਦੰਦ ਦੀ ਵੱਛੀ ਦੇ।
ਤੇ ਸਾਹਿਬ ਭਾਈ ਦੱਸ ਦਿਓ ਇੱਕ ਵਾਰੀ ਫਿਰ ਕਨਫਰਮ ਕਰਾ ਦਈਏ, ਸੂਈ ਨੂੰ ਦੇਣ ਕਿੰਨੇ ਕੁ ਹੋ ਗਏ?
ਸੂਈ ਨੂੰ ਸੰਧੂ ਸਾਹਿਬ ਵੀਹ ਦਿਨ ਹੋ ਗਏ ਅੱਜ ਜੀ।
ਵੀਹ ਦਿਨ, ਚੌਦਾਂ ਕਿਲੋ ਦੁੱਧ, ਮਗਰ ਵੱਛੀ, ਪਹਿਲਣ ਵੱਛੀ ਹੈ ਨਾ।
ਹਾਂਜੀ, ਮਗਰ ਵੱਛੀ ਆ, ਇਹ ਵਕਤ ਹਾਜ਼ਰ ਆ ਗਰੰਟੀ ਨਾਲ। ਪਹਿਲਣ ਪਲੂਣ ਵੱਛੀ ਆ।
ਬਿਲਕੁਲ ਬਿਲਕੁਲ, ਜਿਹੜਾ ਦੋਸਤੋ ਰੰਗ ਬਲੈਕ ਆ ਜ਼ਿਆਦਾ ਤਾਂ ਆ, ਮਗਰ ਵੀ ਵੱਛੀ, ਆਪ ਵੀ ਦੋਸਤੋ ਬਿਲਕੁਲ ਪਹਿਲਾ ਸੂਆ ਸੂਈ ਹੈ, ਠੀਕ ਆ।
ਹਾਂਜੀ ਹਾਂਜੀ, ਹੌਲੀ ਤੁਰ ਹੌਲੀ, ਹੌਲੀ ਜਾਂਦੇ ਜਾਂਦੇ ਹੌਲੀ ਜਾਂਦੇ, ਹੌਲੀ ਹੌਲੀ, ਕੋਈ ਗੱਲ ਹੀ ਨਹੀਂ।
ਤੇ ਲਓ ਜੀ, ਬੰਦਾ ਵੀ ਅੱਗੋਂ ਤਕੜਾ ਜਿਹਨੇ ਕਾਬੂ ਕੀਤੀ ਆ ਹੈ।
ਹਾਂਜੀ ਹਾਂਜੀ,
ਹਾਂ, ਹੁਣ ਪਾਏ ਆ ਵੀਰ ਨੇ ਤਕੜੇ ਹੱਥ, ਠੀਕ ਆ, ਕਿਉਂਕਿ ਫਿਰ ਥੋੜੀ ਜਿਹੀ ਢਿੱਲ ਦਿੱਤੀਆਂ ਪਸ਼ੂ। ਆਹ ਲਓ,
ਜਾਂਦੇ ਹੌਲੀ, ਚੱਲ।
ਠੀਕ ਆ। ਇੱਥੇ ਮਿੰਟ ਸਾਬੇ ਕੀ ਇਹਦਾ ਮੁੱਲ ਵੀਰ ਕਰਦੇ ਆ ਲੈਣ ਦੇਣ?
ਇਹ ਸੰਧੂ ਸਾਹਿਬ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ।
ਅੜਤਾਲੀ ਦੀ, ਠੀਕ ਆ।
ਹਾਂਜੀ ਸੰਧੂ ਸਾਹਿਬ, ਹਾਂ ਗੁੰਜਾਇਸ਼ ਮਾਨ ਤਾਨ ਕਰ ਦਾਂਗੇ ਵੀਰੇ, ਜਿਹੜਾ ਆਊ ਦੂਰੋਂ ਨੇੜੋਂ।
ਕੋਈ ਗੁੰਜਾਇਸ਼ ਗੁੰਜੂਸ਼ ਹੋ ਜਾਊਗੀ ਮੌਕੇ ਤੇ ਆ ਜਿਹੜਾ ਆਉਂਦਾ? ਬਾਕੀ ਮਾਨਤਾਨ ਹੁੰਦਾ ਜਿਹੜਾ ਕੋਈ ਭੈਣ ਭਰਾ ਆਪਣੇ ਨਾਲ ਜੁੜੇ ਆ ਸੱਜਣ, ਤੇ ਮਾਨਤਾਨ ਤਾਂ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ ਹੀ ਜੋ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ, ਹਾਂ ਮਾਨ ਤਾਨ ਫੁੱਲ ਕਰਾਂਗੇ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ।
ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਦੀ ਇਹ ਤੁਹਾਨੂੰ ਅੱਛੀ ਮਿਲ ਜੂਗੀ। ਤੇ ਇਹਦਾ ਬੱਚਾ ਅੱਗੇ ਆ।
ਇਹਦੀ ਵੱਛੀ ਆ ਉਧਰ ਵੱਜੀ ਆ, ਉਹ ਵੱਛੀ ਸਾਹਮਣੇ,
ਅੱਛਾ ਜੀ, ਠੀਕ ਆ, ਕੋਈ ਨਹੀਂ ਦਿਖਾ ਦਿੰਦੇ, ਕੋਈ ਨਹੀਂ ਬੰਨ ਦੋ ਇਹਨੂੰ, ਬੰਨ ਦੋ ਵੀਰ, ਲੈ ਜਾਓ ਅੱਗੇ, ਬੰਨ ਦੋ, ਹਾਂ ਲੈ ਜਾਓ ਲੈ ਜਾਓ।
ਉਹ ਵੱਛੀ ਲਿਆ, ਉਹ ਵੱਛੀ ਲੈ ਗਿਆ।
ਸੋ ਮਗਰ ਵੱਛੀ ਆ, ਫੀਮੇਲ ਕਾਫ, ਬੱਚਾ ਜਿਹੜਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬੱਚਾ ਇੱਧਰ ਹੀ ਹੈ, ਆ ਦਿਖਾ ਦਿਓ ਮਾੜਾ ਜਿਹਾ।
ਆਵੇ ਸੰਧੂ ਸਾਹਿਬ, ਵੱਛੀ ਚੈੱਕ ਕਰਾ ਦਿਓ।
ਆਹ ਲਓ, ਠੀਕ ਹੈ, ਆਹ ਵੱਛੀ ਹੈ ਮਗਰ, ਠੀਕ ਹੈ।
ਚੰਗੇ ਸੀਮਨ ਦੀ ਆ ਜੀ ਇਹ ਵੀ, ਹੋਸਟਨ ਫਰੀਜ਼ੀਅਨ ਵੱਛੀ ਆ।
ਆਹ ਲਓ ਜੀ, ਇਹ ਵੱਛੀ ਆ ਮਗਰ, ਠੀਕ ਹੈ, ਠੀਕ ਹੈ ਸਾਹਿਬ ਆ ਜਾਓ। ਤੇ ਇਸ ਤੋਂ ਬਾਅਦ ਜਿਹੜੀ ਆਪਣੇ ਕੋਲ ਅਗਲੀ ਬੈੜ ਆ, ਹੂੰ ਲਿਆਓ ਜੀ, ਲਿਆਓ ਜੀ, ਕੱਢ ਲਓ ਜਰਸੀ।
ਜਰਸੀ ਆ ਜੀ ਗਾਂ ਗੱਬਣ
ਅਗਲੀ ਵਾਰ ਜਿਹੜੀ ਦੋਸਤੋ ਦਿਖਾਉਣੀ ਹੈ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਆ।
ਬੱਗੜ ਆ ਕੱਢ ਜਰਸੀ।
ਤੇ ਆਹ ਲਓ, ਠੀਕ ਹੈ ਸਾਹਿਬ ਭਾਈ, ਇਹਦੀ ਡਿਟੇਲ ਕੀ ਆ?
ਇਹ ਸੰਧੂ ਸਾਹਿਬ ਪਹਿਲੇ ਸੂਏ ਨੇ ਵੀਹ ਤੋਂ ਪਲੱਸ ਦੁੱਧ ਦਿੱਤਾ ਜੀ, ਤੇ ਇਹ ਵਕਤ ਗੱਭਣ ਆ ਤੇ ਕੋਈ ਇੱਕ ਦੋ ਦਿਨ ਹੀ ਬਾਕੀ ਆ ਜੀ।
ਹਾਂਜੀ, ਆ ਜਰਸੀ ਤੇ ਆ ਲਾਲ ਜਰਸੀ ਕੱਢ ਦਿਓ ਜੀ।
ਹਾਂਜੀ ਹਾਂਜੀ, ਤਿਆਰ ਹੀ ਆ ਹੁਣ ਥੋੜਾ ਜਿਹਾ ਜੀ।
ਦੋ ਚਾਰ ਦਿਨ ਕੱਢ ਜਿਓ ਜੇ।
ਹਾਂਜੀ ਸੰਧੂ ਸਾਹਿਬ, ਦੋ ਚਾਰ ਦਿਨ ਦੇ ਵੀ ਕੱਢ ਜੂਗੀ।
ਠੀਕ ਹੈ ਜੀ, ਪੰਜਾਬ ਦੀ ਜਰਸੀ ਨੇ।
ਇਹ ਪੰਜਾਬ ਦੀ, ਪੰਜਾਬ ਦੀ ਜੀ।
ਲਓ ਵੀ ਦੋਸਤੋ, ਪੰਜਾਬ ਦੀ ਜਰਸੀ ਆ, ਬਿਲਕੁਲ ਲਾਲ ਰੰਗ ਦੇ ਵਿੱਚ ਆ, ਜਿਹੜੀ ਬਿਲਕੁਲ ਓਰੀਜਨਲ ਰੰਗ ਆ ਜਰਸੀ ਦੇ ਵਿੱਚ ਵੈੜ ਦਾ। ਆਹ ਕਰੋ ਚੈੱਕ,
ਇਹ ਨਹੀਂ ਕੋਈ ਗੱਲ, ਹੌਲੀ ਹੌਲੀ ਫੜਦਾ ਟੌਰਨਾ, ਇਹ ਜਾਣਦੇ ਟੌਰਨਾ
ਠੀਕ ਆ। ਸੋ ਵਾਟਰ ਕੁਆਲਿਟੀ ਜਿਹੜੀ ਦੋਸਤੋ ਪ੍ਰੋਪਰ ਆਲਮੋਸਟ ਪੂਰੀ ਪ੍ਰੋਪਰ ਤਿਆਰੀ ਤੇ ਆ।
ਮੂੰਹ ਨਾ ਫੜਿਆ।
ਦੋ ਚਾਰ ਦਿਨ ਹੋ ਸਕਦਾ ਪਸ਼ੂ ਦੋਸਤੋ ਕੱਢ ਜੇ, ਵੈਸੇ ਕੱਢਦੀ ਆ ਦੋ ਚਾਰ ਦਿਨ ਤੇ।
ਬਾਕੀ ਸੰਧੂ ਸਾਹਿਬ ਹਾਈਟ ਚੈੱਕ ਕਰ ਲਓ ਕਿੱਡੀ ਹਾਈਟ ਆ, ਜਰਸੀ ਛੋਟੀ ਛੋਟੀ ਹੁੰਦੀ ਆ।
ਹਾਂ, ਇੱਕ ਤਾਂ ਹਿਮਾਚਲ ਦੀ ਜਰਸੀ ਵੀਰਾਂ ਨੇ ਵੇਖੀ ਆ ਬਿਲਕੁਲ ਛੋਟੀ ਕੱਦ ਦੀ, ਇਹ ਪੰਜਾਬ ਦੀ ਜਰਸੀ ਆ ਗਈ ਹੈ।
ਹਾਂਜੀ, ਇਹ ਪੰਜਾਬ ਦੀ ਜਰਸੀ ਹੈ ਜੀ। ਬਾਕੀ ਨਾੜਾਂ ਨੂੜਾਂ ਬਿਲਕੁਲ ਚੈੱਕ ਕਰਾ ਦਿਓ, ਦੋਵਾਂ ਪਾਸੇ ਕੋਈ ਗੱਲ ਨਹੀਂ ਆ।
ਬਿਲਕੁਲ ਜੀ।
ਕੋਈ ਦੂਰੋਂ ਨੇੜਿਓਂ ਵੀਰ ਭੈਣ ਭਰਾ ਨੇ ਆਉਣਾ ਹੁੰਦਾ ਏਡੀ ਦੂਰੋਂ।
ਸੋ ਕਾਫੀ ਦੋਸਤੋ ਸੋਹਣੀ ਆ, ਦੇਖ ਦੁੱਖ ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਤਿੱਪਣ ਤੁੱਪਣ ਵਧੀਆ ਇੱਕ ਨੰਬਰ।
ਬਰੀਡ ਤੈ ਸੰਧੂ ਸਾਹਿਬ ਤਸੱਲੀ ਕਰਨ ਆਪਣੀ, ਇੱਕ ਨੰਬਰ ਦੀ ਆ।
ਲਓ ਜੀ, ਸੋ ਹਰ ਇੱਕ ਪੱਖ ਤੋਂ, ਹਰ ਇੱਕ ਐਂਗਲ ਤੋਂ ਦੋਸਤੋ ਤੁਸੀਂ ਵੀ ਤਸੱਲੀ ਕਰ ਲਿਓ। ਵਿਖਾ ਦੇਣੀ ਆਪਾਂ ਤੁਹਾਨੂੰ ਚੀਜ਼ ਤਸੱਲੀ ਦੇ ਨਾਲ। ਛੋਟੇ ਜਿਹੇ ਕੰਨ ਆ, ਛੋਟੀ ਜਿਹੀ ਬੂਥੀ ਆ ਦੋਸਤੋ, ਜਿੱਦਾਂ ਕਿ ਬਿਲਕੁਲ ਡੂੰਘਾਈ ਅੱਖਾਂ ਦੇ ਵਿੱਚ ਕਾਫੀ ਜ਼ਿਆਦੀ ਆ, ਬਿਲਕੁਲ ਮੱਥੇ ਤੋਂ ਜਦੋਂ ਆਉਂਦੀ ਹੈ ਬੋਦੀ ਵੀ ਬਿਲਕੁਲ ਉਸੇ ਤਰ੍ਹਾਂ। ਨਿੱਕੀ ਨਿੱਕੀ ਜਿਹੜੇ ਦੋਸਤੋ ਮਾਰਕਿੰਗ ਆ, ਕਰੈਕਟਰ ਆ ਜਿੰਨੇ ਵੀ ਆ ਵੈੜ ਦੇ ਵਿੱਚ ਪੂਰੇ ਆ, ਠੀਕ ਆ ਜੀ। ਤੇ ਪੰਜਾਬ ਦੀ ਜਰਸੀ ਆ। ਸੋ ਹਿਮਾਚਲ ਦੀਆਂ ਜਰਸੀਆਂ ਦੇ ਕੱਦ ਨਾਰਮਲੀ ਛੋਟੇ ਹੁੰਦੇ ਆ ਦੋਸਤੋ, ਤੇ ਬਾਕੀ ਮਿਲਕਿੰਗ ਵਿੱਚ ਵੀ ਕੋਈ ਪੰਜ ਸੱਤ ਅੱਠ ਅੱਠ ਕਿਲੋ ਵਾਲੀਆਂ ਜਿਹੜੀਆਂ ਹੁੰਦੀਆਂ ਨੇ।
ਹੌਲੀ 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 ਅਗਲਾ।
ਸੋ ਇਹਦੀ ਮਿਲਕਿੰਗ ਜਿਹੜੀ ਆ ਪਹਿਲੇ ਸੂਬੇ ਦੇ ਵਿੱਚ ਵੀਰ ਦੱਸ ਰਿਹਾ।
ਸੰਧੂ ਸਾਹਿਬ ਤੁਸੀਂ ਚੱਡੇ ਨੂੰ ਵੇਖ ਕੇ ਜਾਂ ਬਰੀਡ ਨੂੰ ਵੇਖ ਕੇ ਅੰਦਾਜ਼ਾ ਲਾ ਹੀ ਸਕਦੇ ਆ ਕਿ ਏਡੀ ਵਹਿੜ ਨੇ ਬਾਈ ਤੇਈ ਲੀਟਰ ਦੁੱਧ ਕੱਢੂਗੀ ਕੱਢੂਗੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ
ਉਮੀਦ ਹੈਗੀ ਚਲੋ ਜਿਹੋ ਜਿਹਾ ਥਣ ਭਾਂਡਾ ਤੇ ਬਾਕੀ ਅੱਗੋਂ ਸੇਵਾ ਕੋਈ ਚੰਗਾ ਖਰੀਦਦਾਰ ਕੋਈ ਚੰਗੀ ਸੇਵਾ ਕਰਨ ਵਾਲਾ ਮਿਲ ਗਿਆ ਤੇ ਸੋਹਣਾ ਦੁੱਧ ਲੈ ਸਕਦਾ, ਠੀਕ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ ਹਾਂ, ਬਾਕੀ ਇਹਦੇ ਬੱਚੇ ਲੈ ਬਰੀਡ ਚੰਗੀ ਲੈ ਸਕਦੇ ਜੀ ਬੱਚੇ।
ਹਾਂਜੀ ਹਾਂਜੀ, ਆ ਲਓ, ਠੀਕ ਹੈ,
ਛੋਟੀ ਬੂਥੀ, ਛੋਟੇ ਜਿਹੇ ਕੰਨ ਆ, ਬਰੀਡ ਚੰਗੀ ਆ, ਬਹੁਤ ਸੋਹਣੀ ਵੈੜ ਆ।
ਬਿਲਕੁਲ ਜੀ ਬਿਲਕੁਲ। ਆ ਲਓ ਸਾਹਿਬ ਬਾਈ, ਥੋੜਾ ਜਿਹਾ ਮਾੜਾ ਕਰਾ ਦਈਏ ਤਸੱਲੀ ਥਣਾ ਥੁਣਾ ਤੋਂ, ਪੂਛ ਤੋਂ ਮਾੜਾ ਜਿਹਾ ਕਰਾ ਦਿਓ।
ਹਾਂ ਹਾਂ ਤਸੱਲੀ ਵੀਰੇ ਪੱਕ।
ਇੱਕ ਰੰਗ ਜਿਹੜੀ ਆ ਦੋਸਤੋ ਲਾਲ ਗੁੜ ਵਰਗਾ ਰੰਗ ਆ, ਜਿਵੇਂ ਓਰੀਜਨਲ ਮੈਂ ਪਹਿਲਾਂ ਜ਼ਿਕਰ ਕਰਤਾ ਜਰਸੀ ਵੈੜ ਦਾ ਰੰਗ ਆ, ਠੀਕ ਆ।
ਸੰਧੂ ਸਾਹਿਬ ਛੋਟੀਆਂ ਛੋਟੀਆਂ ਜਰਸੀਆਂ ਵੇਖੀਆਂ, ਐਡੀ ਗਾਂ ਵੀ ਪੈਦਾ ਹੋਣੀ ਘੱਟ ਹੀ ਹੁੰਦੀ ਹੈ ਜੀ।
ਆ ਬਿਲਕੁਲ ਸਹੀ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਇਹੋ ਜਿਹੀ ਵੈੜ ਤੋਂ ਆਪਾਂ ਚੰਗੀਆਂ ਵੱਛੀਆਂ ਲੈ ਸਕਦੇ ਹਾਂ, ਬਰੀਡ ਚੰਗੀ ਤਿਆਰ ਕਰ ਸਕਦੇ ਹਾਂ ਜੀ।
ਆ ਵੇਖੋ, ਹੂੰ ਲਓ ਵੀ,
ਸੰਧੂ ਸਾਹਿਬ ਭਾਲ ਵੀ ਇੱਧਰ ਵੇਖੋ, ਚੈੱਕ ਕਰੋ, ਭਾਲ ਵੀ ਹੈਗੀ ਵੈੜ ਨੂੰ ਅਜੇ ਭਲਾਂ ਦੇ ਵਿੱਚ ਵੀ ਆ।
ਹੂੰ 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 ਠੀਕ ਹੈ ਜੀ। ਹਾਂਜੀ, ਮੋੜ ਦਈਏ ਜੀ, ਮੋੜ ਦਿਓ। ਸੋ ਚੰਗੀ ਵੈੜ ਆ ਦੋਸਤੋ, ਵੱਡੀ ਵੈੜ ਆ, ਤੇ ਜਿਹੜਾ ਵੀਰ ਅੱਗੇ,
ਲੱਗਣਾ ਫੜ ਲਓ। ਹਾਂਜੀ, ਇਹ ਕੋਈ ਦੂਰੋਂ ਨੇੜੋਂ ਵੀ ਵੀਰ ਭੈਣ ਭਰਾ ਆਉਂਦਾ, ਇਹ ਨਾ ਵੇਖ ਕੇ ਵੀ ਛੋਟੀ ਆ, ਫੁੱਲ ਹਾਈਟ ਦੀ ਆ, ਫੁੱਲ ਵਜਨ ਹੋਊਗਾ, ਬਹੁਤ ਸੋਹਣੀ।
ਹਾਂਜੀ ਹਾਂਜੀ ਬਿਲਕੁਲ, ਅੱਗੋਂ ਇਹਨੂੰ ਮੋੜੋ, ਇਹਨੂੰ ਇਹਨੂੰ ਜਾਣ ਦਿਓ।
ਜਾਣ ਦਿੰਦਾ ਕੋਈ ਗੱਲ।
ਹਾਂਜੀ, ਬਣ ਦੋ ਜੀ, ਲੈ ਜਾਓ। ਅੱਛਾ ਸਾਹਿਬ ਵੀਰੇ, ਕੀ ਇਹਦੀ ਡਿਮਾਂਡ ਕਰਾਂਗੇ ਇਸ ਵੈੜ ਦੀ?
ਇਹਦਾ ਸੰਧੂ ਸਾਹਿਬ ਗੱਬਨ ਦਾ ਤੇ ਬਹੱਤਰ ਹਜ਼ਾਰ ਰੁਪਈਆ ਜੀ, ਜਿੱਦਣ ਸੂ ਪੈਂਦੀ ਉਦਣ ਮੁੱਲ ਉਹ ਦੂਜਾ ਹੋਰ ਹੋਊਗਾ ਜੀ।
ਹਾਂਜੀ। ਅੱਛਾ, ਸੂਣ ਤੋਂ ਬਾਅਦ ਅਲੱਗ ਹੋਊਗਾ ਫਿਰ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਵੀਰ ਕਿਸੇ ਨੇ ਦੋ ਦਿਨ ਸਾਹਮਣੇ ਵੀ ਆ, ਚਾਰ ਦਿਨ ਸਾਹਮਣੇ ਵੀ ਆ ਸੰਧੂ ਸਾਹਿਬ।
ਠੀਕ ਹੈ ਜੀ,
ਬਾਕੀ ਉਮੀਦ ਚੰਗੀ ਆ, ਵੀਹ ਤੋਂ ਪਲੱਸ ਹੀ ਦੁੱਧ ਕੱਢੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਹੱਤਰ ਹਜ਼ਾਰ ਅੱਜ ਦਾ ਰੇਟ ਹੈਗਾ।
ਚੰਗੀ ਬਰੀਡ ਦੀ ਆ ਜੀ, ਬਹੁਤ ਸੋਹਣੀ ਬਰੀਡ, ਚੰਗੀ ਆ, ਨਸਲ ਕੁਆਲਿਟੀ ਆ।
ਲਓ ਜੀ, ਆਹ ਦੇਖੋ ਜੀ, ਠੀਕ ਆ। ਦੇਣਾ ਜੇ ਸਾਹਿਬ ਭਾਈ ਕੱਢ ਜੂ ਹਫ਼ਤੇ ਤੋਂ ਬਾਅਦ,
ਇਹ ਸੰਧੂ ਸਾਹਿਬ ਅੱਠ ਦਿਨ ਬਾਕੀ ਆ ਜੀ।
ਅੱਠ ਦਿਨ ਲੈ ਜੂਗੀ।
ਹਾਂਜੀ, ਜਿਉਂ ਜਿਉਂ ਤਿਆਰ ਹੋਊਗੀ ਪਹਿਲਵਾਨ ਪਹਿਲਵਾਨ ਵਾਂਗੂ ਚੱਲਦੀ ਹੈ ਸੰਧੂ ਸਾਹਿਬ, ਬਹੁਤ ਤਿਆਰ ਹੋਣੀ ਵੈੜ, ਪਛਾਣ ਨੂੰ ਚੱਡਾ ਫੁੱਲ।
ਲਓ ਵੀ, ਹੂੰ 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 ਲਓ ਵੀ, ਸੋ ਪੂਰਾ ਬਾਡੀ ਸਟਰਕਚਰ ਜਿਹੜਾ ਦੋਸਤੋ ਇਸ ਵੈੜ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਘੱਟੋ ਘੱਟ ਵੀ ਹਫ਼ਤੇ ਤੋਂ ਵੱਧ ਸਮਾਂ ਵੀ ਕੋਈ ਵੀਰ ਮੰਨ ਸਕਦਾ, ਅੱਠ ਸੱਤ ਦਿਨ ਨਾਰਮਲੀ ਲੈ ਜਾਊਗੀ।
ਥਣ ਥੁਣ ਵੀ ਬਹੁਤ ਸੋਹਣਾ ਲੱਗਾ ਜੀ।
ਉੱਪਰ ਵੀ ਦਿਨ ਦੋਸਤੋ ਜੇਕਰ ਤਿਆਰੀ ਹੋਰ ਮੁਕੰਮਲ ਕਰਨੀ ਚਾਹਵੇ ਤੇ ਹੋਰ ਵੀ ਦਿਨ ਲੈ ਜੇ ਤੇ ਉਹ ਵੀ ਜਿਹੜਾ ਬੈਸਟ ਇਹਦੇ ਵਾਸਤੇ। ਆਹ ਕਰੋ ਚੈੱਕ, ਮੂੰਹ ਮੱਥੇ ਦੀ ਵੇਖੋ,
ਹਾਂਜੀ, ਚੰਗੀ ਨਸਲ ਚੰਗੀ ਬਰੀਡ ਹੈ ਜੀ।
ਆਹ ਦੇਖੋ ਜੀ ਫੇਸ ਕੁਆਲਿਟੀ,
ਥਣ ਥੁਣ ਵੀ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ, ਗੈਪ ਬਹੁਤ ਆ ਥਣਾਂ ਦੇ ਵਿੱਚ ਵੀ। ਖਿਲਾਰ ਲਾ
ਖਿਲਾਰੋ ਮਾੜਾ ਜਿਹਾ ਜੀ, ਹਾਂ ਲਓ।
ਸੰਧੂ ਸਾਹਿਬ, ਜਿੰਨੀਆਂ ਢਿੱਲਾਂ ਨਾ ਬਿਲਕੁਲ ਉਹ ਬੈਗ ਚੱਡਾ ਹੋਣਾ, ਸ਼ਾਹ ਤੱਕ ਟੂ ਤੱਕ ਲਾਊਗੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਅੱਛਾ ਸਾਹਿਬ, ਸੂਆ ਦੂਜਾ ਹੀ ਨਾ?
ਇਹ ਦੂਜਾ ਦੂਜਾ ਜੀ, ਛਿੱਗੀ ਆ।
ਹਾਂ ਠੀਕ ਹੈ ਜੀ। ਮੂੰਹ ਛੇ ਦੰਦ ਦਾ ਦੋਸਤੋ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਕੋਈ ਚੈੱਕ ਕਰ ਸਕਦਾ ਆਣ ਕੇ ਮੇਰਾ ਵੀਰ, ਛਿੱਗੀ ਆ, ਛੇ ਦੰਦ ਆ।
ਸੋ ਦੂਜਾ ਸੂਆ, ਬਾਕੀ ਤਿੱਪ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ ਲੈ, ਆ ਲੈ ਜਾਓ। ਹਾਂਜੀ
ਚੰਗੀ ਉਮੀਦ ਕਰ ਸਕਦੇ ਸੰਧੂ ਸਾਹਿਬ ਦੁੱਧ ਦੀ ਵੀ ਇਹਦੇ ਕੋਲੋਂ।
ਬਿਲਕੁਲ ਜੀ, ਬਿਲਕੁਲ
ਹਾਂਜੀ, ਸੋਲਾਂ ਸਤਾਰਾਂ ਲੀਟਰ ਤੇ ਆਰਾਮ ਨਾਲ ਕੱਢ ਦੂਗੀ, ਜ਼ਿਆਦਾ ਤਾਂ ਨਹੀਂ ਆਂਦੇ ਅਸੀਂ, ਸੋਲਾਂ ਸਤਾਰਾਂ ਲੀਟਰ।
ਬਿਲਕੁਲ। ਅੱਛਾ ਸਾਹਿਬ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਕੀ ਵੈੜ ਦਾ ਮੁੱਲ ਕੀ ਰਹੂਗਾ ਉਸ ਦਾ?
ਹਾਂਜੀ ਹਾਂਜੀ ਸੰਧੂ ਸਾਹਿਬ, ਪੰਜ ਸੰਧੂ ਸਾਹਿਬ ਨਵਾਂ ਸਾਲ ਆਉਣ ਵਾਲਾ ਵਾ ਤੇ ਗਿਫਟ ਹੀ ਆ ਪੰਤਾਲੀ ਹਜ਼ਾਰ ਰੁਪਏ ਦੀ, ਹਾਂ ਨਾ ਦੇ ਦਾਂਗੇ ਜੀ।
ਹਾਂਜੀ, ਨਵੇਂ ਸਾਲ ਤੇ।
ਹਾਂਜੀ ਹਾਂਜੀ
ਅੱਛਾ ਚਲੋ, ਪੰਤਾਲੀ ਹਜ਼ਾਰ ਲੈ ਦੇ ਹੈ, ਠੀਕ ਆ।
ਹਾਂਜੀ, ਜੈਸ ਨੋ। ਹਾਂਜੀ, ਉਹ ਸੌ ਸੌ ਰੁਪਇਆ ਛੋੜ ਕਰ ਦਾਂਗੇ ਜੀ।
ਆ ਵੱਛੀ ਚੰਗੀ ਹੈ, ਚਲੋ ਹਜੇ ਬੰਨਾ, ਬਾਕੀ ਕੋਈ ਪੰਜਾਂ ਸੱਤਾਂ ਦਿਨਾਂ ਨੂੰ ਪਛਾਣ ਨਹੀਂ ਆਉਣੀ।
ਹਾਂਜੀ ਹਾਂਜੀ। ਕੋਈ ਵੀਰ ਭੈਣ ਭਰਾ ਕੋਈ ਸੱਤ ਅੱਠ ਦਿਨ ਸਾਂਭ ਲੇ, ਇਹੋ ਵੱਛੀ ਪੈਂਹਠ ਤੋਂ ਸੱਤਰ ਹਜ਼ਾਰ ਤੋਂ ਘੱਟ ਨਹੀਂ ਮਿਲਣੀ ਜੀ।
ਆ ਹਾਂ ਹਾਂ ਹਾਂ, ਸਹੀ ਹੈ ਜੀ।
ਹਾਂਜੀ
ਤੇ ਅੱਜ ਸਾਹਿਬ ਆਪਣੇ ਕੋਲ ਜਿਹੜੇ ਪੰਜ ਨਗ ਸੀਗੇ।
ਹਾਂਜੀ, ਪੰਜ ਜਾਂ ਦੋ ਸੂਈਆਂ ਸੀ ਸੰਧੂ ਸਾਹਿਬ, ਇੱਕ ਜਰਸੀ ਤੇ ਤਿੰਨ ਆਪਣੇ ਤੋਂ ਗੱਭਣਾ ਸੀ।
ਹਾਂਜੀ ਠੀਕ ਹੈ, ਠੀਕ ਹੈ ਵੀਰ ਜੀ, ਤੇ ਨੰਬਰ ਬੋਲ ਦਈਏ?
ਹਾਂਜੀ ਹਾਂਜੀ ਸੰਧੂ ਸਾਹਿਬ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਾਹਿਬ ਤੇ ਪਿੰਡ ਤੁਸੀਂ ਸਭਰਾ ਵਿਜ਼ਿਟ ਕਰਨੀ ਹੈ। ਲਓ ਦੋਸਤੋ,
ਬਾਕੀ ਸੰਧੂ ਸਾਹਿਬ, ਜਿਹਨੇ ਆਨਲਾਈਨ ਗਾਂ ਮੰਗਾਉਣੀ ਆ ਮੰਗਵਾ ਸਕਦਾ ਹੈ, ਥਣਾਂ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਾਹਰ ਫਿਰ ਆਊਟ ਆਫ ਸਟੇਟ ਵੀ ਜਿਹੜੀ ਮੁਹੱਈਆ ਹੈਗੀ ਆਪਣੀ ਸਰਵਿਸ?
ਹਾਂ ਹਾਂ ਹਾਂਜੀ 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 ਗੁਜਰਾਤ, ਮਹਾਰਾਸ਼ਟਰ, ਕਿਸੇ ਨੇ ਦਸ ਗਾਵਾਂ ਮੰਗਾਉਣੀਆਂ ਦਸ ਵੀ ਆਪਾਂ ਭੇਜ ਸਕਦੇ ਹਾਂ, ਗੱਡੀ ਵੀ ਆਪਣੀ ਜਾਊਗੀ, ਟਰੱਕ ਵੀ ਖੁਦ ਦਾ ਜੀ।
ਠੀਕ ਹੈ, ਆਨਲਾਈਨ ਸਰਵਿਸ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਆਨਲਾਈਨ ਸਰਵਿਸ ਵੀ ਜਿਹੜੀ ਵੀਰ ਪ੍ਰੋਵਾਈਡ ਕਰਵਾਉਂਦੇ ਆ, ਕਿਸੇ ਵੀਰ ਨੇ ਆਨਲਾਈਨ ਸਰਵਿਸ ਵੀ ਲੈਣੀ ਆਊਟ ਆਫ ਸਟੇਟ, ਉਹ ਵੀ ਤੁਸੀਂ ਜਿਹੜੀ ਦੋਸਤੋ ਲੈ ਸਕਦੇ ਕੋਈ ਅੱਠ ਦਸ ਗਾਵਾਂ, ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜਾਣਗੀਆਂ। ਠੀਕ ਹੈ ਜੀ, ਤੇ ਡਿਲੀਵਰੀ ਜਿਹੜੀ ਹੈਗੀ ਤੁਹਾਨੂੰ ਹੋ ਜਾਊਗੀ ਆਨਲਾਈਨ। ਸੋ ਅੱਜ ਫਿਲਹਾਲ ਦੋਸਤੋ ਇਸ ਕਵਰੇਜ ਵਿੱਚ ਇਹ ਤੁਹਾਨੂੰ ਪੰਜ ਨਗ ਦਿਖਾਉਣੇ ਸੀ, ਦੋ ਸੂਈਆਂ ਸਵਾਈਆਂ ਵਹਿੜਾਂ ਤੇ ਤਿੰਨ ਗੱਭਣ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਇਸ ਘਰ, ਤੁਸੀਂ ਆਪਦਾ ਸਮੇਂ ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ।
ਸੰਧੂ ਸਾਹਿਬ, ਬਾਕੀ ਦਸ ਬਾਰਾਂ ਦਸ ਬਾਰਾਂ ਵਹਿੜਾਂ ਆਪਣੇ ਤੋਂ ਹਾਜ਼ਰ ਹੀ ਰਿਹਾ ਕਰਨਗੀਆਂ, ਬਸ ਤੁਹਾਡੇ ਨਾਲ ਜੁੜੇ ਹੋਣਾ ਬਸ।
ਠੀਕ ਹੈ ਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਹਾਂਜੀ।
ਤੇ ਦੋਸਤੋ ਬਾਕੀ ਨਵੇਂ ਨਵੇਂ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਇਸ ਘਰੋਂ, ਤੇ ਬਾਕੀ ਤੁਸੀਂ ਆਪਦਾ ਕਨੈਕਟ ਜਿਹੜਾ ਬਣਾ ਕੇ ਰੱਖ ਲਿਓ ਵੀਰ ਸਾਹਿਬ ਦੇ ਨਾਲ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।